ਅੱਜ ਲੁਧਿਆਣਾ ਦੇ ਮੁੱਲਾਂਪੁਰ ਦਾਖਾ ਪਿੰਡ ਰਕਬਾ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਏਸੀਪੀ ਸਿੰਘ ਓਬਰਾਏ ਦੇ ਦਿਸ਼ਾ ਨਿਰਦੇਸ਼ ਮਹਾਨ ਯੋਧੇ ਜਰਨੈਲ ਭਗਤੀ ਅਤੇ ਸ਼ਕਤੀ ਦਾ ਸੁਮੇਲ ਕਿਸਾਨੀ ਦੇ ਮੁਕਤੀਦਾਤਾ ਪਹਿਲੇ ਸਿੱਖ ਲੋਕ ਰਾਜ ਦੇ ਸੰਸਥਾਪਕ ਸ਼੍ਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਰਹਿੰਦ ਫਤਿਹ ਕਰ ਜਿੱਥੇ ਇੱਕ ਗੌਰਵਮਈ ਇਤਿਹਾਸ ਰਚਿਆ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਂ ਦਾ ਖਾਤਮਾ ਕਰ ਸੱਤ ਸੌ ਸਾਲਾ ਮੁਗਲ ਸਾਮਰਾਜ ਦਾ ਖਾਤਮਾ ਕਰ ਫਤਿਹ ਹਾਸਿਲ ਕੀਤੀ ਸੀ, ਜਿਸ ਤੋਂ ਬਾਅਦ ਕਿਸਾਨ ਆਪਣੀ ਜ਼ਮੀਨਾਂ ਦੇ ਮਾਲਕ ਬਣੇ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਜਸਵੰਤ ਸਿੰਘ ਛਾਪਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਵੱਲੋਂ ਹਰ ਸਾਲ ਫਤਿਹ ਮਾਰਚ ਸਜਾਇਆ ਜਾਂਦਾ ਹੈ ਅਤੇ ਇਸ ਫਤਿਹ ਮਾਰਚ ਨੂੰ ਹਰੀ ਝੰਡੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਏਸੀਪੀ ਸਿੰਘ ਓਬਰਾਏ ਦੇ ਵੱਲੋਂ ਦਿੱਤੀ ਜਾਵੇਗੀ। ਇਸ ਮੌਕੇ ਪ੍ਰਬੰਧਕਾਂ ਦੇ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਫਤਿਹ ਮਾਰਚ ਵਿੱਚ ਆਉਣ ਦੀ ਅਪੀਲ ਵੀ ਕੀਤੀ ਅਤੇ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਜਸਵੰਤ ਸਿੰਘ ਛਾਪਾ, ਬਾਬਾ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਸੰਸਥਾਪਕ ਕ੍ਰਿਸ਼ਨ ਕੁਮਾਰ ਬਾਵਾ ਅਤੇ ਪਟਿਆਲੇ ਤੋਂ ਆਈ ਡਾਕਟਰ ਕਰਮਜੀਤ ਕੌਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਲੁਧਿਆਣੇ ਤੋਂ ਟਿੰਕੇ ਦੀ ਖਾਸ ਰਿਪੋਰਟ।
ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ 'ਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਨਗਰ ਕੀਰਤਨ ਆ, ਇੱਥੋਂ ਰਕਬੇ ਤੋਂ ਚੱਪੜਚਿੜੀ ਤੱਕ ਪਹੁੰਚਣਾ ਬਾਬਾ ਜੀ ਲੈ ਕੇ ਜਾਂਦੇ ਹਰ ਸਾਲ। ਲੇਕਿਨ ਜਿਹੜਾ ਮਨੁੱਖੀ ਅਧਿਕਾਰ ਦਾ ਆਰੰਭ ਕਰਿਆ ਉਹ ਬਾਬਾ ਬੰਦਾ ਸਿੰਘ ਬਹਾਦਰ ਸੀ, ਪਹਿਲੇ ਸਿੱਖ ਰਾਜੇ ਸਿੱਖਾਂ ਦੇ, ਜਿਨ੍ਹਾਂ ਨੇ ਜਦੋਂ ਸਰਹੰਦ ਦੇ ਵਿੱਚ ਮੁਸਲਮਾਨਾਂ ਦੇ ਨਾਲ ਲੜਾਈ ਝਗੜਾ ਆਪਣਾ ਜੰਗ ਲੜੀ ਤਾਂ ਉੱਥੇ ਇਹ ਨਹੀਂ ਵੀ ਕਿਸੇ ਦੀ ਮਜ਼ਾਰ ਜਾਂ ਰੋਜ਼ਾ ਸ਼ਰੀਫ ਦੀ ਇੱਕ ਇੱਟ ਨੂੰ ਵੀ ਕੋਈ ਨੁਕਸਾਨ ਹੋਇਆ ਹੋਵੇ। ਕਹਿਣ ਤੋਂ ਭਾਵ ਆ ਮਨੁੱਖੀ ਅਧਿਕਾਰ ਜਿਹੜਾ ਗਾ ਉਹ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਆ, ਜਿਹੜਾ ਅੱਜ ਸਾਡੇ ਮਨੁੱਖੀ ਅਧਿਕਾਰ ਵਾਲੇ ਰੌਲਾ ਪਾਉਂਦੇ ਆ ਜੀ। ਇਸ ਕਰਕੇ ਡਾਕਟਰ ਐਸ ਪੀ ਸਿੰਘ ਓਬਰਾਏ ਪਹੁੰਚਣਗੇ ਜੀ।
ਤੇ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੀ ਆ ਰਹੇ ਨੇ ਉਸ ਦਿਨ। ਤੇ ਕੀ ਲੋਕਾਂ ਨੂੰ ਮੈਸੇਜ ਦਿੰਦੇ ਲੁਧਿਆਣਾ ਵਾਸੀਆਂ ਨੂੰ?
ਅਤੇ ਲੁਧਿਆਣਾ ਵਾਸੀ ਇਹਦਾ ਵੱਧ ਤੋਂ ਵੱਧ ਸਵਾਗਤ ਕਰਨ ਜੀ, ਜਿੱਥੇ ਜਿੱਥੇ ਵੀ ਸਾਡਾ ਰੂਟ ਆ, ਇੱਥੋਂ ਆਪਣੇ ਭਾਰਤ ਨਗਰ ਚੌਂਕ, ਉੱਚਾ ਪੁਲ, ਜਗਰਾਉਂ ਪੁਲ, ਪਰੇ ਸਾਹਨੇਵਾਲ, ਦੋਰਾਹਾ, ਨੀਲੋਂ, ਸਾਰੇ ਪਾਸੇ ਬਾਬਾ ਜੀ ਨੇ ਦੱਸਿਆ ਤੁਹਾਨੂੰ ਜੀ।
ਛਾਪਾ ਸਾਹਿਬ, ਤੁਹਾਡੀ ਟੀਮ ਵੱਲੋਂ ਫੁੱਲ ਤਿਆਰੀ ਹੈ ਜੀ ਇਸ ਸਮਾਗਮ ਨੂੰ ਲੈ ਕੇ?
ਪੂਰੀਆਂ ਫੁੱਲ ਫੁੱਲ ਤਿਆਰੀ ਜੀ। ਜੀ ਜੀ।
ਠੀਕ ਹੈ ਜੀ, ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਹਾਂ, ਮੇਰਾ ਨਾਮ ਕਰਮਜੀਤ ਕੌਰ ਹੈ, ਮੈਂ ਪਟਿਆਲੇ ਤੋਂ ਆਈ ਹਾਂ ਅਤੇ ਅੱਜ ਮੈਨੂੰ ਇੱਥੇ ਸਨਮਾਨਿਤ ਕੀਤਾ ਗਿਆ ਅਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਰਹਿੰਦ ਫਤਿਹ ਦਿਵਸ, ਜਿਹੜਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਦੇਣ ਆ, ਅਤੇ ਉਹਦੇ ਰਿਗਾਰਡਿੰਗ ਅਸੀਂ ਇੱਥੇ ਇਕੱਠੇ ਹੋਏ ਹਾਂ ਅਤੇ ਮੈਨੂੰ ਬਹੁਤ ਚੰਗਾ ਲੱਗਿਆ ਇੱਥੇ ਆ ਕੇ ਅਤੇ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਜੀ।
ਜੀ।
ਅੱਜ ਜੋ ਇਤਿਹਾਸਕ ਦਿਹਾੜਾ ਸਰਹੰਦ ਫਤਿਹ ਦਿਵਸ ਦਾ, ਜਿੱਥੇ ਅਸੀਂ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਮਹਾਨ ਯੋਧੇ ਜਰਨੈਲ, ਕਿਸਾਨੀ ਦੇ ਮੁਕਤੀਦਾਤਾ ਸ਼੍ਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕਰਕੇ ਇੱਕ ਗੌਰਵਮਈ ਇਤਿਹਾਸ ਸਿਰਜਿਆ। ਅੱਜ ਅਸੀਂ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰ ਰਹੇ ਹਾਂ। ਬਾਰਾਂ ਮਈ ਨੂੰ ਫਤਿਹ ਮਾਰਚ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਸ਼ੁਰੂ ਹੋਏਗਾ, ਆਰੰਭ ਹੋਏਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ, ਜਿਹੜਾ ਕਿ ਗੁਰਦਾਸ ਨੰਗਲ ਗੜ੍ਹੀ ਤੋਂ ਨਿਹੰਗ ਸਿੰਘ ਬਾਬਾ ਤਰਸੇਮ ਸਿੰਘ ਜੀ ਦੀਆਂ ਉਹਨਾਂ ਦੀਆਂ ਫੌਜਾਂ ਆ ਰਹੀਆਂ ਨੇ, ਨਿਹੰਗ ਸਿੰਘ ਆ ਰਹੇ ਨੇ ਅਤੇ ਉਹ ਮਾਰਚ ਇੱਥੋਂ ਮੁੱਲਾਂਪੁਰ, ਲੁਧਿਆਣਾ, ਸਾਹਨੇਵਾਲ, ਦੁਰਾਹਾ, ਸਮਰਾਲਾ, ਖਮਾਣੋ, ਮੋਰਿੰਡਾ ਹੁੰਦਾ ਹੋਇਆ ਖਰੜ ਤੇ ਚੱਪੜਚਿੜੀ, ਚੱਪੜਚਿੜੀ ਦੇ ਉਸ ਇਤਿਹਾਸਿਕ ਮੈਦਾਨ ਦੇ ਵਿੱਚ ਪੁੱਜੇਗਾ ਜਿੱਥੇ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਉਸ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਦਾ ਖਾਤਮਾ ਕਰਕੇ, ਸੱਤ ਸੌ ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ ਕਰਕੇ ਇੱਕ ਗੌਰਵਮਈ ਇਤਿਹਾਸ ਸਿਰਜਿਆ।